ਬੋਸ ਜੀ, ਉਹਨੂੰ ਦਬਾਓ, ਇਹਨੂੰ ਨਹੀਂ, ਹਾਂ, ਇਹਨੂੰ ਦਬਾਓ। ਆਹ ਦੇਖੋ, ਹਾਂ।
ਚਾਬੀ ਤਾਂ ਦਿਖਾਓ। ਆਹ ਦੇਖੋ ਮਿੱਤਰੋ, ਚਾਬੀ ਟੁੱਟ ਗਈ।
ਇੱਧਰ ਮੇਰੇ ਗੁੱਟੇ ਵਰਗੀ ਬਣ ਗਈ। ਚਾਬੀ ਦਾ ਸਿਸਟਮ ਹੀ ਹੋ ਗਿਆ ਬੰਦ ਇਹਦਾ।
ਲੌਕ ਵੀ ਕਿੰਨੇ ਦਾ ਪੈਣਾ? 350 ਕਿੰਨੇ ਦਾ ਹੁੰਦਾ ਮਾਂ ਜੀ?
650 ਦਾ, ਮੈਂ ਪਤਾ।
ਹੋਰ ਜਾਣ।
ਚੱਲ।
ਹੋ ਗਿਆ ਕੰਮ।
ਉਹ ਰੁਕ ਜਾਓ।
ਹਾਂਜੀ ਮਿੱਤਰੋ, welcome to our new vlog. ਸਵਾਗਤ ਹੈ ਜੀ। ਆ ਦੇਖੋ ਜੀ ਆਪਣੀ ਸੈਟਿੰਗ, ਆਪਣਾ ਨਵਾਂ ਵਲੌਗ ਲੈ ਕੇ। ਓ ਯਾਰ, ਆਪਣਾ ਨਵਾਂ ਵਲੌਗ ਆ ਚੁੱਕਾ। ਇਸ ਵਲੌਗ ਤੇ ਪਿਆਰ ਭਰਿਆ ਤੁਸੀਂ ਪਿਆਰ ਦਿਓ, ਕਮੈਂਟ ਦਿਓ। ਅਸੀਂ ਪੂਰੇ ਮਜ਼ੇ ਮਾਰ ਰਹੇ ਆ, ਸਾਨੂੰ ਕੁਛ ਨਹੀਂ ਸਮਝ ਆ ਰਹੀ ਕੀ ਬੋਲੀਏ। ਆਹ ਦੇਖੋ ਸਾਡਾ ਆ ਇੱਥੇ ਅਸੀਂ ਬੂਟ ਰੱਖੇ ਆ, ਪਾਣੀ ਦੀ ਬੋਤਲ ਰੱਖੀ ਆ ਤੇ ਆਹ ਸੀਟ ਨੂੰ ਅਸੀਂ ਵਿਛਾ ਦਿੱਤਾ ਏ ਤੇ ਜੋ ਕਿ ਅਸੀਂ ਤਿੰਨੇ ਚਾਰੇ ਭੈਣ ਭਰਾ ਸੋ ਗਏ ਆ, ਮੰਮੀ ਹੁਣੀ ਅੱਗੇ ਨੇ, ਡਰਾਈਵਰ ਸਾਹਿਬ ਸਾਡੇ ਆ ਗਏ ਨੇ।
ਬੈੱਡ ਬਣਿਆ ਹੋਇਆ ਸਾਡਾ।
ਹਾਂਜੀ ਮਾਂ ਜੀ। ਤੇ ਹੁਣ ਅਸੀਂ ਆਰਾਮ ਨਾਲ ਰਿਲੈਕਸ ਕਰਕੇ ਇੱਥੇ ਗੱਲਾਂ ਬਾਤਾਂ ਕਰਕੇ ਘਰੇ ਪਹੁੰਚ ਜਾਂਗੇ ਉਦੋਂ ਨੂੰ ਘੰਟਾ ਡੇਢ ਘੰਟਾ।
ਜਾ ਕੇ ਰੁਕਾਂਗੇ।
ਹਾਂ, ਹਾਏ ਤਾਂ ਪਹਾੜਾਂ 'ਚ ਨਾ ਮਾਮਾ?
ਨਹੀਂ।
ਹਿਮਾਚਲ ਏਰੀਏ 'ਚ। ਹੁਣ ਦੇਖਿਓ ਮਾੜਾ ਮੋਟਾ ਐ ਤੁਹਾਨੂੰ ਨਾ ਇੱਧਰ ਇੱਧਰ ਸਿਰ ਵੱਜਣ ਨੂੰ
ਰਸਤਾ ਭਟਕ ਗਿਆ ਸੀ, ਮਕਲੋਡਗੰਜ ਪਹੁੰਚਣਾ।
ਲਾ। ਨਾ, ਨਾ, ਮਾਮੂ ਜੰਮੂ ਹੀ ਲੈ ਗਿਆ।
ਹੈਂ? ਹਾਂ। ਤੇ ਹੁਣ ਮਤਲਬ ਕਿ ਬਸ ਰਸਤੇ 'ਚ ਆਉਣ ਦਾ ਵੀ। ਲੋ ਵੀ ਮਿੱਤਰੋ, ਪਹੁੰਚ ਗਏ ਘਰੇ। ਬਸ ਜੰਤਰ ਰਾਮ ਬੜੇ ਆਰਾਮ ਨਾਲ ਸੁੱਤੇ ਆਏ ਅਸੀਂ ਸਾਰੇ। ਤੇ ਦੀਦੀ ਨੂੰ ਉਤਾਰਤਾ ਸੀ ਘਰੇ ਹੀ। 10:20 ਹੋ ਗਏ ਲਗਭਗ, 10:20 ਤੇ ਪਹੁੰਚ ਗਏ ਸੀ, 10:30 ਲਾ ਲਓ। ਜੇ ਬੰਬੇ ਪਿਕਨਿਕ ਰੁਕ ਜਾਂਦੇ, 11:30 ਹੋ ਸਕਦੇ ਸੀਗੇ। ਹਾਂ, ਹਾਂ, ਆ ਗਏ, ਆ ਗਏ, ਉੱਠੋ, ਉੱਠੋ। ਬਾਕੀ ਸਮਾਨ ਕੱਢ ਲੈਂਦੇ, ਕੋਈ ਨਾ, ਉੱਠੋ। ਸੁਸਤੀ ਪਈ ਹੋਈ ਹੈ ਯਾਰ, ਮੈਂ ਵੀ ਸੋ ਗਿਆ ਸੀਗਾ ਘੰਟਾ, ਅੱਧਾ ਘੰਟਾ ਰੈਸਟ ਹੋ ਗਈ। ਯਾਰ ਸਾਰਾ ਸੈਟਅਪ ਵੀ ਬੜਾ ਘੈਂਟ ਕੀਤਾ ਸੀਗਾ, ਲੱਤਾਂ ਨਹੀਂ ਬਸ ਸਿੱਧੀਆਂ ਹੋਈਆਂ। ਸੋ ਮਿੱਤਰੋ, ਹਾਂਜੀ, ਹੋਪਫੁਲੀ ਹੁਣ ਆ ਗਿਆ ਘਰੇ। ਪਹਿਲਾਂ ਮੈਨੂੰ ਕੋਈ ਸੁਰਤ ਨਹੀਂ ਮੈਂ ਕਾਹਦਾ ਵਲੌਗ ਬਣਾਇਆ, ਕਾਹਦਾ ਨਹੀਂ ਬਣਾਇਆ। ਭਰਾਵਾ, ਮਤਲਬ ਜਦੋਂ ਨੀਂਦ ਦੇ ਵਿੱਚ ਸੀਗਾ ਹੁਣੇ ਵਾਲਾ, ਤੇ ਉਸ ਤੋਂ ਜਿਹੜੇ ਪਿਛਲੇ ਵਲੌਗ ਤੁਸੀਂ ਦੇਖਿਆ, ਤੁਹਾਡਾ ਹੋਪਫੁਲੀ ਧੰਨਵਾਦ, ਬਹੁਤ ਪਿਆਰ ਦਿੱਤਾ ਤੁਸੀਂ ਤੇ ਪਿਆਰ ਦੇ ਵੀ ਰਹੇ ਹੋ। ਤੇ ਫਾਈਨਲੀ ਹੁਣ ਤਾਂ ਘਰੇ ਆ ਗਿਆ ਵਾਂ। ਥਕਾਵਟ ਕਾਫੀ ਹੋ ਗਈ ਪੂਰੇ ਸਰੀਰ 'ਚ, ਮਤਲਬ ਕਿ ਲੱਤਾਂ ਮੇਰੀਆਂ ਜੁੜੀਆਂ ਸੀਗੀਆਂ ਜਦੋਂ ਮੈਂ ਪਿਆ ਸੀ ਨਾ ਗੱਡੀ 'ਚ ਹੁਣ। ਤੇ ਰੱਬ ਦੀ ਮਿਹਰ ਨਾਲ ਸਾਰੇ ਦਰਸ਼ਨ ਹੋ ਗਏ ਸੀਗੇ, ਮੱਥਾ ਮੰਦਰ ਟੇਕ ਲਿਆ, ਸ਼ਾਂਤੀ, ਸੁੱਖ ਸ਼ਾਂਤੀ ਸਾਰੀ ਪ੍ਰਾਪਤ ਹੋ ਗਈ, ਦਰਸ਼ਨ ਚੰਗੀ ਤਰ੍ਹਾਂ ਹੋ ਗਈ ਆ। ਤੇ ਵਧੀਆ ਆਪਣੀ ਭੈਣ ਦਾ ਜਨਮ ਦਿਨ ਆਪਾਂ ਮਨਾਇਆ, ਇੰਜੋਏ ਕੀਤਾ। ਇਹੀ ਇੰਜੋਇਮੈਂਟ ਆਪਾਂ ਪਲ ਪਲ ਜੋ ਆਪਾਂ ਨੂੰ ਮੂਮੈਂਟਸ ਹੁੰਦੀਆਂ ਨੇ, ਉਹੀ ਆਪਾਂ ਮਤਲਬ ਜਿਹੜੀ ਉਹ ਮੂਮੈਂਟਸ ਹੁੰਦੀਆਂ ਨੇ 2-3 ਮਿੰਟ ਜਾਂ ਮਿੰਟ, ਅੱਧੇ ਘੰਟੇ, ਘੰਟੇ ਲਈ, ਉਹ ਮਤਲਬ ਮੈਂ ਖੁੱਲ੍ਹ ਕੇ ਇੰਜੋਏ ਕੀਤਾ ਜੋ ਵੀ ਆ, ਬਸ ਇੱਦਾਂ ਮਤਲਬ ਦਿਲ ਖੁਸ਼ ਹੋ ਗਿਆ ਅੱਜ ਬਹੁਤ, ਠੀਕ ਹੈ ਨਾ। ਸੋ ਹੁਣ ਤਾਂ ਲੱਗਿਆ ਸੌਣ, ਹੁਣ ਸਵੇਰੇ ਹੀ ਮਿਲਦਾ ਭਰਾਵਾ, ਰੈਸਟ ਕਰ ਲਈਏ ਕਿਤੇ। ਆ ਤਾਂ ਮੰਦਰ ਜਾਣਾ ਸੀ ਸੱਚ, ਮੰਗਲਵਾਰ ਸੀਗਾ, ਮਿਸ ਹੋ ਗਿਆ। ਤੇ ਅਗਲੇ ਮੰਗਲਵਾਰ, ਅਗਲੇ ਮੰਗਲਵਾਰ ਇੱਕ ਤਾਂ ਮੇਰੇ ਤੇ ਹੁਣ ਤਾਂ ਚੱਲ ਸੋ ਜਾਈਏ, ਗੱਲਾਂ ਬਾਅਦ ਚੋਂ ਕਰਦੇ ਹਾਂ, ਸਵੇਰੇ ਦੇਖਦੇ ਹਾਂ।
ਹੈਲੋ ਮਿੱਤਰੋ, ਹਾਂਜੀ ਹੁਣ ਸਵੇਰ ਹੋ ਗਈ ਸੀ, ਹੁਣ ਕਾਹਲੀ ਕਾਹਲੀ ਦੇ ਵਿੱਚ ਨਿਕਲਣ ਲੱਗੇ, ਤਿਆਰ ਹੋ ਗਿਆ ਤੇ ਚੱਲੇ ਆ। ਠੀਕ ਆ ਮਾਤਾ, ਜੈ ਮਾਤਾ ਦੀ। ਬਾਕੀ ਦੱਸਦਾ ਗੱਲਬਾਤ ਕੀ ਆ ਅੱਗੇ ਜਾ ਕੇ। ਸੋ ਹਾਂਜੀ ਮਿੱਤਰੋ, ਹੁਣ ਤਾਂ ਜਾ ਰਹੇ ਆ ਫਿਲਹਾਲ ਹੀ ਕੰਮ ਤੇ, ਤੇ ਗੋਲੂ ਭਾਜੀ ਆਪਣੀ ਛੁੱਟੀ ਤੇ ਸੀਗੇ, ਅੱਜ ਹੈਗਾ ਬੁੱਧਵਾਰ। ਸੋ ਹੁਣ ਸਵੇਰੇ ਉੱਠ ਗਿਆ ਸੀ ਆਰਾਮ ਨਾਲ, ਨਹਾ ਧੋ ਕੇ ਫਰੈਸ਼ ਹੋ ਕੇ, ਬਸ ਕਾਹਲੀ ਸੀ ਕੰਮ ਤੇ ਜਾਈਏ ਤੇ ਅੱਜ ਨਵੀਂ ਵਰਦੀ ਪਾਣੀ ਆ, ਉਦਘਾਟਨ ਕਰੀਏ ਨਵੀਂ ਵਰਦੀ ਦਾ ਗੁਲਾਬੀ ਸ਼ਰਟ ਦੇ ਨਾਲ। ਬਾਈ ਤੇਲ ਪਾਉਣ ਆਇਆ, ਬਹੁਤ ਹੀ ਟ੍ਰੈਫਿਕ ਸੀਗਾ, ਮੈਨੂੰ ਲੱਗਾ ਬਾਬਾ ਦੀਪ ਸਿੰਘ ਗੁਰਦੁਆਰੇ ਵੱਲ ਆ ਜਾਊਂਗਾ, ਬਟ ਬਹੁਤ ਹੀ ਇਕੱਠ ਹੀ ਬਹੁਤ ਸੀਗਾ। ਅੱਜ ਬੁੱਧਵਾਰ ਹੈ ਨਾ, ਤਾਂ ਕਰਕੇ ਇਕੱਠ ਆ। ਮਿੱਤਰੋ ਹੁਣ ਹੋ ਗਿਆ ਛੁੱਟੀ, ਨਿਕਲਣ ਲੱਗਿਆ ਘਰੇ। ਸਰ ਜੀ ਵੀ ਚੱਲੇ ਆ, ਮੈਂ ਵੀ ਚੱਲਣਾ। ਸੋ ਗੁੱਡ ਨਾਈਟ ਕਹਿ ਕੇ ਮਿੱਤਰੋ ਹੁਣ ਨਿਕਲਣ ਲੱਗਿਆ ਜਾਮੇ ਤੇ ਘਰੇ ਜਾਣਾ। ਘਰੋਂ ਫੋਨ ਆਇਆ ਸੀ, ਘਰੇ ਕਹਿੰਦੇ ਨਾ ਮਤਲਬ ਕਿ ਜਿਹੜੀ Activa ਦੀ ਚਾਬੀ ਸੀ ਮੰਮੀ ਤੋਂ ਕਿਤੇ ਵਿੱਚ ਪਾ ਕੇ ਲੌਕ ਟੁੱਟ ਗਿਆ, ਲਾਈਕ ਆਹ ਚੀਜ਼ ਟੁੱਟ ਗਈ ਅੱਗੋਂ। ਹੁਣ ਦੇਖਦੇ ਆ ਉਹਦਾ ਵੀ ਜੱਬ ਨਿਬੇੜਨਾ ਹਜੇ। ਮਿੱਤਰੋ ਹੁਣ ਆ ਗਿਆ ਘਰੇ ਘਰੇ ਘਰੇ। ਮਣੀ ਭਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਆ ਮੇਰਾ ਵੀਰ?
ਠੀਕ ਠਾਕ ਆ? ਤੁਸੀਂ ਕਿੱਥੇ ਸੀ ਕੱਲ?
ਕਾਇਮ ਆ? ਮੈਂ ਬਹੁਤ ਦੂਰ ਸੀ ਤੇਰੇ ਤੋਂ ਗੱਲ।
ਤਾਂ ਹੀ ਦਿਖੇ ਨਹੀਂ ਸਵੇਰੇ ਉੱਠ ਕੇ।
ਮੁਰਾਦਾਬਾਦ।
ਇੰਨੀ ਦੂਰ
ਮੁਰਾਦਾਬਾਦ ਗਿਆ ਸੀ।
ਸਵਾਰੀਆਂ ਨੂੰ ਸਵਾਰੀਆਂ ਸੀ ਨਾਲ।
ਹੈਂ?
ਮਾਂ ਜੀ ਕੀ ਬਣਿਆ ਉਹਦਾ?
ਸਵਾਰੀਆਂ ਮੇਰੇ ਕੋਲ ਸਵਾਰੀਆਂ ਥੋੜ੍ਹੀਆਂ ਹੁੰਦੀਆਂ ਨੇ ਕਮਲੇ।
ਹਣੀ ਖਾ ਲਓ ਫਿਰ।
ਜੈ ਮਾਤਾ ਦੀ ਮਾਤਾ ਜੀ।
ਬਾਨਾ ਕੀ ਲਿਆਉਣੀ ਪੈਣੀ ਆ, ਲਿਆਉਣੀ ਪੈਣੀ ਬਾਨਾ ਕੀ ਆ।
ਹੈ ਮੰਮੀ ਟੁੱਟੀ ਕਿਵੇਂ ਚਾਬੀ?
ਉਹ ਭਰਾਵਾ ਵਿੱਚ ਹੀ ਟੁੱਟ ਗਈ, ਟੁੱਟਣ ਵਾਲੀ ਹੋਈ ਸੀਗੀ ਚਾਬੀ।
ਹਾਂ
ਤੇ ਉਹ ਜਦੋਂ ਮੈਂ ਸਵੇਰੇ ਫੋਨ ਆਇਆ ਮੈਨੂੰ ਕਸਟਮਰ ਦਾ, ਮੈਂ ਗਈ ਤੇ ਉਹ ਕਹਿੰਦੇ, ਮੈਂ ਜਦੋਂ ਉਹ ਪਰਸ ਕੱਢਣ ਲੱਗੀ, ਉਹਨੂੰ ਕੁੜੀ ਨੂੰ ਕਿਹਾ, ਮੈਂ ਕਿਹਾ ਪਰਸ ਕੱਢ ਕੇ ਲਿਆ ਮੇਰਾ। ਜਦੋਂ ਪਰਸ ਕੱਢਣ ਆਈ, ਉਹ ਕਹਿੰਦੀ ਦੀਦੀ ਚਾਬੀ ਵਿੱਚ ਹੀ ਟੁੱਟ ਗਈ।
ਉਹਨੇ ਕੁੜੀ ਨੇ ਲੈ ਵੀ ਕਸਟਮਰ ਸੀ ਕੌਣ ਸੀ?
ਹੋਰ ਕਿਤੇ ਵਿੱਚੋਂ ਟੁੱਟ ਗਈ। ਨਹੀਂ, ਉਹ ਆਪਣੀ ਜਿਹੜੀ ਸਿੱਖ ਦੀਆਂ ਕੁੜੀਆਂ, ਤੇਜਿੰਦਰ ਸੀਗੀ, ਤੇ ਉਹ ਵਿੱਚ ਹੀ ਚਾਬੀ ਟੁੱਟ ਗਈ ਉਹਦੇ।
ਅੱਛਾ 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 ਅੱਛਾ।
ਮੈਨੂੰ ਕਹਿੰਦੀ ਦੀਦੀ ਚਾਬੀ ਟੁੱਟ ਗਈ, ਵਿਚਾਰੀ ਡਰ ਗਈ ਵੀ ਦੀਦੀ ਬੋਲੇ ਨਾ ਵੀ ਤੂੰ ਚਾਬੀ ਤੋੜਤੀ।
ਹਾਂ
ਮੈਂ ਕਿਹਾ ਬਹੁਤ ਟੁੱਟਣ, ਮੈਂ ਕਿਹਾ ਟੁੱਟਣ ਵਾਲੀ ਹੋਈ ਸੀ, ਟੈਨਸ਼ਨ ਨਾ ਲੈ।
ਉਹ ਤਾਂ ਚਾਬੀ ਟੁੱਟਣ ਵਾਲੀ ਸੀ। ਅੱਛਾ ਮੈਨੂੰ ਵੀ ਮਾਂ ਜਾਂ ਤੱਕਾ ਮੈਨੂੰ ਕੀ ਪੜਾ। ਚਾਬੀ ਦਿਖਾਇਓ ਇੱਕ ਮਿੰਟ ਜਰਾ।
ਤੇਰਾ ਬਰਗਰ ਪਿਆ ਫਿਰ ਇੱਧਰ ਇੱਧਰ ਆਦਾ।
ਖਾਣਾ ਕੇ ਹਾਂ ਰੱਖ ਦੋ,
ਠੰਡਾ ਬਰਗਰ ਖਾ ਲੇਗਾ ਓਏ? ਗਰਮ ਗਰਮ ਖਾ ਲਾ।
ਇਹ ਖਾ ਲੈਂਦਾ ਭਰਾਵਾ।
ਜੋ ਮਰਜ਼ੀ ਦੇ ਦਿਓ। ਚਾਬੀ ਤਾਂ ਦਿਖਾਓ। ਆਹ ਦੇਖੋ ਮਿੱਤਰੋ ਚਾਬੀ ਟੁੱਟ ਗਈ।
ਇੱਧਰ ਮੇਰੇ ਗੁੱਟੇ ਵਰਗੀ ਬਣ ਗਈ। ਅੱਗੋਂ ਗੁੰਮ ਕੱਟਿਆ ਪਿਆ।
ਅੱਗੋਂ ਗੁੰਮ ਗੋਲ। ਉਹ ਵੀ ਮਿੱਤਰੋ ਹੁਣ ਚੱਲੇ ਆ ਦੁਕਾਨ ਤੇ, Activa ਨੂੰ ਘਰੇ ਲਾਵਾਂਗੇ, ਨਹੀਂ ਤਾਂ ਦੁਕਾਨ ਦੇ ਵਿੱਚ ਹੀ ਲਗਾ ਦੇਵਾਂਗੇ, ਕੋਈ ਚੱਕ ਕੇ ਨਾ ਲੈ ਜਾਏ। ਚਾਬੀ ਟੁੱਟੀ ਹੈ, ਦੇਖਦੇ ਆ ਉਹਦਾ ਕੀ ਜੁਗਾੜ ਕਰਨਾ।
ਇੱਕ ਹੱਲ ਹੈਗਾ।
ਟਾਪੇ ਟੂਪੇ ਖੋਲਣੇ ਪੈਣੇ ਆ ਨਾ।
ਉਹ ਬਸ ਟਾਪੇ ਤਾਂ ਖੁੱਲੇ ਪਏ ਆ, ਇੱਕ
ਖੋਲ।
ਅੱਛਾ ਲਏ ਇਹਨਾਂ ਨੇ ਪੰਗੇ।
ਨਟ ਨਹੀਂ ਸੀ ਖੁੱਲਿਆ, ਬਸ ਮੈਂ ਹੀ ਖੋਲੇ ਪਏ ਆ।
ਅੱਛਾ
ਆਹ ਨਟ ਖੁੱਲਦਾ ਵਾ ਇਹਦੇ ਨਾਲ ਤੇ
ਓਕੇ।
ਆਪਾਂ ਚਾਹੁੰਦੇ ਕੀ ਆ ਹੁਣ ਇਹਦਾ ਲੋਕ ਖੁੱਲ ਜੇ?
ਉਦਾਂ ਖੁੱਲਦਾ ਨਹੀਂ।
ਅੰਦਰੋਂ ਲੌਕ ਜਿਹੜੀ ਚੂੜੀ ਆ ਉਹ ਖੋਲਾਂਗੇ।
ਹੋਰ ਕੀ ਚਾਹੁੰਦੇ ਆ? ਲੋਕ ਹੀ ਚਾਹਾਂਗੇ, ਹੋਰ ਕੀ ਚਾਹਾਂਗੇ?
ਚਾਹੁੰਦੇ ਤਾਂ ਬਹੁਤ ਆ।
ਤੇ ਕਰੀ ਮੜਾ ਜਾਏ।
ਓਹੋ ਵਿਚਾਰੀ ਦੇਖਿਓ ਕਿਵੇਂ ਹੋਊਗੀ ਪਿੰਜੜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮਣੀ ਭਾਜੀ, ਇੱਥੇ ਰੱਖਿਓ। ਆਏ ਥੱਲੇ ਕਰੀ ਲਾਈਟ।
ਥੱਲੇ ਸਹੀ ਆ।
ਹਾਂ, ਇੱਥੇ ਰੱਖ ਬਸ, ਇੱਥੇ ਰੱਖ।
ਅੱਛਾ ਉਹ ਦੇਖ ਰਹੇ ਹੋ, ਆ ਲਓ ਮੈਂ ਫੜ ਲੈਣਾ, ਛੱਡ ਦੋ।
ਇੱਕ ਮਿੰਟ,
ਉਹ ਟੁੱਟ ਜਾਣ ਦੇਖੀ ਵੀਰੇ ਪਲਾਸਟਿਕ।
ਨਹੀਂ ਟੁੱਟਦਾ ਯਾਰ, ਟੁੱਟ। ਇੱਥੇ ਰੱਖ ਪ੍ਰਭੂ, ਮੈਂ ਇੱਥੇ ਰੱਖਿਆ, ਰੁਕ ਜਾ।
ਸਹੀ ਆ।
ਇੱਧਰ ਵੀ ਕਰ ਹੁਣ, ਇਹ ਬੜਾ ਕੁਛ ਇੱਥੇ ਵੀ ਪਿਆ।
ਅੱਛਾ ਠੀਕ ਆ, ਸੌਰੀ। ਉਹ ਸਮਾਨ ਸਮੂਨ ਰੱਖ ਲਿਆ ਸੀ ਮੈਂ। ਇੱਕ ਵਾਰੀ ਇਦਾਂ ਹੀ ਹੋਇਆ ਸੀ ਨਾ ਜਦੋਂ ਹੈ ਮੈਂ
ਇੱਥੇ ਨਾ ਮਣੀ ਦੋ ਪੇਜ ਆ, ਜੋ ਖੁੱਲ ਗਏ ਤਾਂ ਲੋਕ ਲੱਥ ਜਾਣਾ ਵਾ।
ਦੋ ਕੁ ਪੇਜ।
ਆਹੋ, ਜਿਹੜੇ ਛੋਟੇ ਵਾਲੇ ਹੁੰਦੇ ਆ ਨਾ, ਚਾਬੀ ਵਾਲੇ ਹੀ ਆ ਉਹ ਉਹੀ।
ਹਾਂ, ਉਹ ਸਾਲੇ ਇਹਦਾ ਪੰਗਾ ਇਹ ਆ ਵੀ ਇਹਦੇ ਹੈ ਪੁੱਠੇ ਪਾਸੇ, ਇਹਦੇ ਪੈਂਦਾ ਨਹੀਂ। ਇੱਧਰ ਕਰੀ ਪ੍ਰਭੂ,
ਕਿੱਥੇ ਹੈ, ਕਿੱਥੇ ਆ ਲੋਕ?
ਓਏ ਹੋਏ ਹੋਏ ਹੋਏ।
ਰੁਕ ਜਾ, ਰੁਕ ਜਾ, ਰੁਕ ਜਾ, ਕਰੀ ਮਣੀ।
ਉਹ ਯਾਰ ਬਹੁਤ ਫਰਕ ਹੈ ਵੀਰੇ, ਉਹ ਦੇਖੋ।
ਆ ਵੀ ਇਧਰੋਂ ਦੇਖ ਲਓ ਮਣੀ ਵੀਰੇ।
ਥੋੜਾ ਜਿਹਾ ਹੀ ਆ ਹੈ ਤਾਂ।
ਉਹ ਵੀਰੇ ਬਹੁਤ ਫਰਕ ਹੈ।
ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ।
ਓਏ ਇੱਟ ਭੁਰਦੀ ਆ, ਇੱਕ ਮਿੰਟ।
ਲੋਕ ਤਾਂ ਕੱਲ ਨੂੰ ਨਵਾਂ ਹੀ ਪਾਉਣਾ ਪੈਣਾ ਇਹਦਾ।
ਆ ਹੋ ਗਏ ਸੀ ਅੰਦਰ, ਉਹ ਕਰਤਾ ਨਾ ਬਸ ਉਹੀ, ਉਹ ਹੋਰ ਬਾਹਰ ਨੂੰ ਆ ਗਿਆ। ਹੋਰ ਜਾਣ ਚਲੋ, ਹੋ ਗਿਆ ਕੰਮ।
ਚੱਲ ਬਈ ਹੋ ਗਿਆ।
ਉਹ ਰੁਕ ਜੋ, ਕੰਮ ਤਾਂ ਹੋ ਗਿਆ ਹਜੇ, ਰੁਕ ਜਾ, ਫਿਰ
ਪੇਚਕਸ ਫਸ ਗਿਆ।
ਬਾਊ ਜੀ ਉਹ ਚੀਜ਼ ਆ ਵੀ ਜੇ ਇੱਧਰ ਫਸ ਜਾਣਾ ਉਹਨੂੰ ਥੋੜਾ ਜਿਹਾ ਹੁਣ ਹੋਰ ਸੱਟ ਮਾਰ ਦੋ
ਕੱਢਾਂਗੇ ਫਿਰ ਫਸ ਜਾਣਾ। ਰੁਕ ਜਾ ਹੁਣ ਫਿਰ, ਰੁਕ ਜਾ।
ਹੁਣ ਉਹਨੂੰ ਖਿੱਚੀ। ਉਹ ਯਾਰ ਉਹ ਨਟ ਨੇ ਉਹਦੇ ਵੀਰ ਕੀ ਵੀਰੇ, ਖੋਲ ਦੋ।
ਉਹ ਭਰਾਵਾ ਨਹੀਂ ਖੁੱਲਦੇ, ਇਧਰੋਂ ਪਊਗਾ ਪੇਚ ਫਿਰ ਖੁੱਲਣਗੇ, ਉਧਰ ਪੇਚਕਸ ਨਹੀਂ ਪੈਂਦਾ। ਛੱਡ, ਛੱਡੀ ਮੜਾ ਬਾਹਰ।
ਦੇਖਿਓ ਧਿਆਨ ਨਾਲ। ਛੱਡਿਓ ਵੀਰੇ।
ਓਕੇ ਆ।
ਬਸ ਠੀਕ।
ਚਲੋ ਵੀ ਹੋ ਗਿਆ, ਸ਼ੁਕਰ ਆ। ਸਟਾਰਟ ਵੀ ਸਿੱਧਾ ਬੈਟਰੀ ਤਾਰ ਜੁਆਇੰਟ ਜੋੜਨਾ ਪੈਣਾ ਹਨਾ।
ਐਂ ਸਟਾਰਟ ਹੋ ਜੂ ਇਹ?
ਨਹੀਂ ਉਹ ਤਾਰਾਂ ਜੋੜਨੀਆਂ ਪੈਣੀਆਂ।
ਬੈਟਰੀ ਤਾਂ ਪਿੱਛੇ ਹੁੰਦੀ ਆ।
ਆ ਕਾਹਦੀਆਂ ਹੁੰਦੀਆਂ ਪਲੱਗਾਂ?
ਮਣੀ ਪੇਚਕਸ ਕੱਢ ਯਾਰ।
ਦਬਾਓ ਉਹਨੂੰ ਮਾੜਾ ਜਿਹਾ। ਉਹ ਯਾਰ ਉਹਨੂੰ ਦਬਾਉਣਾ ਪੈਣਾ। ਆਹੋ ਇਹਨੂੰ ਦਬਾਓ
ਕਿਹਨੂੰ ਬਸ ਦਬਾਉਣ ਵਾਲਾ ਹੀ ਹੈ ਨਹੀਂ।
ਬੋਸ ਜੀ, ਉਹਨੂੰ ਦਬਾਓ। ਇਹਨੂੰ ਨਹੀਂ, ਹਾਂ ਇਹਨੂੰ ਦਬਾਓ। ਆਹ ਦੇਖੋ, ਹਾਂ
ਉਹ ਭਰਾ ਪੇਚਕਸ ਨਾਲ ਹੀ ਦਬਾਊਂਗਾ, ਦੇ ਤਾਂ ਸਹੀ। ਇੱਕ ਮਿੰਟ ਰੁਕ ਜਾ,
ਉੱਦਾਂ ਹੀ ਸਟਾਰਟ ਕਰ
ਛੱਡ ਦੋ, ਛੱਡੋ ਛੱਡੋ।
ਛੱਡਿਓ।
ਇੰਡੀਕੇਟਰ ਬੰਦ ਕਰ ਦੇ। ਛੱਡਤੀ ਤੇ ਬੰਦ ਹੋ ਜਾਣੀ ਨਾ, ਰੁਕ ਜਾ।
ਅੱਛਾ
ਨਹੀਂ ਹੱਥ ਕਿਤੇ ਨਾ ਇਹਨੂੰ।
ਮਾਰੀ ਨਹੀਂ ਵੱਜਦੀ।
ਲਾਈਟ ਤਾਂ ਆ ਗਈ ਆ, ਆ ਗਈ ਆ।
ਬਸ ਛੱਡ ਦੇ ਹੁਣ, ਹੋ ਜਾਊਗਾ।
ਬਾ ਜਗਾੜ ਮਿੱਟੀ ਨਾ ਬੰਦ ਹੋ ਗਈ, ਮਾੜਾ ਨੱਪਣਾ ਪੈਣਾ।
ਆਹ ਬੰਦ ਹੋ ਗਈ।
ਅੱਛਾ, ਥੋੜਾ ਪ੍ਰੈਸ਼ਰ ਮੰਗਦਾ। ਚਲੋ ਬਈ, ਜੁੜ ਗਈ, ਸਟਾਰਟ ਵੀ ਕਰਵਾ ਲਈ। ਚਲੋ ਚਲੋ, ਮਾਮਾ Activa ਲੈ ਕੇ ਆਊਗਾ। ਕੀ ਫਿਰ ਬੰਦ ਹੋ ਗਈ?
ਉਹ ਤਾਂ ਹੋ ਜੂਗੀ, ਉਹ ਠੰਡੀ ਕਰਕੇ।
ਅੱਛਾ, ਕਿੱਕ ਮਾਰਦਾ? ਹਾਂ, ਕਿੱਕ ਨਾਲ ਵੀ ਸਟਾਰਟ ਹੋ ਜੂਗੀ। ਉਹ ਮੰਮੀ ਨੂੰ ਪੁੱਛਣਾ ਸੀ, ਇੱਥੇ ਤੇਲ ਹੈਗਾ?
ਹੈਗਾ ਵਾ ਤੇਲ ਤੋਂ ਬਿਨਾਂ ਵਾ।
ਤੇ ਵੈਸੇ ਜੇ ਤੇਲ ਪਾਉਣਾ ਤਾਂ ਉਹਨੂੰ ਕਿਵੇਂ ਖੋਲਣਾ ਪੈਣਾ?
ਉਹ ਹੈ ਪੈਣਾ ਹੀ ਨਹੀਂ।
ਉਹ ਹਜੇ ਪੈਣਾ ਹੀ ਨਹੀਂ ਹੈ ਨਾ। ਸਟਾਰਟ ਨਹੀਂ ਹੋ ਰਹੀ, ਮਤਲਬ ਲੌਕ ਵਗੈਰਾ ਖੋਲਤਾ, ਸੈਲਫ we on ਕਰ ਲਈ ਆ। ਪੁੱਛਣਾ ਤਾਂ ਫੋਨ ਲਾ ਕੇ ਪੁੱਛਾਂ।
ਇਦਾਂ ਹੀ ਹੋ ਜਾਣਾ।
ਇਹ ਕੋਈ ਕੱਢ ਤਾਂ ਨਹੀਂ ਗਿਆ ਇਸ ਮਾਈ ਖੜ ਸ਼ਾਮੀ ਸ਼ਾਮ ਦੀ ਖੜੀ ਸੀ ਇੱਥੇ।
ਰੇਸ ਘੱਟ ਕਰ, ਵਧਾ,
ਹਲਕੀ ਦਿੱਤੀ ਹੈ।
ਛੱਡ ਦੇ।
ਹੈਂ, ਮੈਨੂੰ ਲੱਗਦਾ ਕੋਈ ਤੇਲ ਕੱਢ ਕੇ ਲੈ।
ਰਹਿਣ ਦੋ।
ਹੋ ਜਾਣੀ ਆ।
ਮੈਂ ਰੋੜ ਕੇ ਲੈਣਾ, ਇੰਨੀ ਠੰਡੀ ਥੋੜੀ ਹੋਊਗੀ।
ਮੈਨੂੰ ਕੀ ਲੱਗਦਾ ਪਿਆ?
ਤੇਲ ਦਾ ਇਸ਼ੂ ਆ ਨਾ,
ਨਾ, ਤੇਲ ਦਾ ਵੀ ਇਸ਼ੂ ਹੋ ਸਕਦਾ, ਲਾਈਟ ਤਾਂ ਆਉਂਦੀ ਪਈ ਆ।
ਕਿਉਂਕਿ ਖੜੀ ਖੜੀ ਆ ਵੀ। ਨਹੀਂ ਨਹੀਂ, ਉਹ ਤਾਂ ਵੈਸੇ ਵੀ ਜਗਦੀ ਰਹਿੰਦੀ ਆ।
ਕੀ ਤੇਲ ਦਾ ਸੀ ਉਹਦੇ ਸਿਮਰਨ ਅੰਦਰ
ਉਹ ਮੈਂ ਕਿਹਾ ਕੋਈ ਹੁੰਦਾ ਵਾ ਖੜੀ ਤਾਂ Activa ਕੱਢ
ਮੇਰੀ ਗੱਲ ਸੁਣੋ,
ਤੁਹਾਡੇ
ਲੈਂਦਾ।
ਨਹੀਂ ਤਾਂ ਇੱਕ ਹੱਲ ਹੋ ਰਹੇਗਾ ਵਾ।
ਹੂੰ।
ਕਪੜਾ ਹੈਗਾ ਆਪਣੇ ਕੋਲ ਕੋਈ ਲੰਬਾ?
ਨਹੀਂ ਨਹੀਂ, ਉਵੇਂ ਨਹੀਂ ਕਰਨਾ ਆਪਾਂ।
ਹਾਂ,
ਉਹ ਐਂ ਤਾਂ ਰੋੜ ਕੇ ਲਿਆਉਂਗਾ ਮੈਂ।
ਜਾ ਦੇਖ ਲੈ ਤੇਲ ਦਾ ਇਸ਼ੂ।
ਅੱਛਾ, ਨਹੀਂ, ਤੇਲ ਤਾਂ ਹੈਗਾ, ਭਰੀ ਪਈ ਆ ਟੈਂਕੀ ਤਾਂ।
ਆ ਜਾ ਉਰੇ।
ਉਹ ਮੈਂ ਤਾਂ ਵੈਸੇ ਤਾਂ ਮੈਂ ਕਿਹਾ ਸਟਾਰਟ ਨਹੀਂ ਹੋ ਰਹੀ, ਕੀ ਪਤਾ। ਟੈਂਕੀ ਤਾਂ ਮੰਮੀ ਫੁੱਲ ਕਰਾ ਕੇ ਰੱਖਦੀ ਆ।
ਕਈ ਵਾਰ ਠੰਡੀ ਹੋ ਜਾਂਦੀ ਹੈ ਨਾ।
ਇਹ ਤਾਂ ਡਾਊਨ ਹੀ ਹੋ ਜੀ। ਚਲੋ ਦੇਖੋ ਜੀ ਮਿੱਤਰੋ, ਸਟਾਰਟ ਨਹੀਂ ਹੋਈ, ਵਧੀਆ ਗੱਲ ਏ, ਕਿਉਂਕਿ ਜੇ ਬਾਈ ਚਾਂਸ ਬੰਦਾ ਮੋੜਦਾ ਤੇ ਇੱਥੇ ਅੜ ਗਿਆ, ਲੌਕ ਹੀ ਹੋ ਗਿਆ ਦੁਬਾਰਾ ਮਤਲਬ, ਤੇ ਮੋੜ ਤੋਂ ਬੰਦਾ ਮੁੜਦਾ, ਬਸ ਇਹਨੇ ਵੀ ਕੰਮ ਮੜਵਾ ਦੇਣਾ ਸੀ ਬੰਦੇ ਦਾ।
ਚੱਲ ਕਾਫੀ ਬੰਦ ਹੋ ਵੀ ਮੈਨੂੰ ਲੱਗਦਾ।
ਹੈਂ,
ਚਾਬੀ ਵਾਲਾ ਸਿਸਟਮ ਹੀ ਹੋ ਗਿਆ ਬੰਦ ਇਹਦਾ।
ਲੌਕ ਵੀ ਕਿੰਨੇ ਦਾ ਪੈਣਾ? 350 ਕਿੰਨੇ ਦਾ ਹੁੰਦਾ ਮਾਂ ਜੀ?
650 ਦਾ ਮੈਂ ਪਤਾ ਕੀਤਾ।
650।
ਓਰੀਜਨਲ ਹੀ ਪਾਇਆ, ਦੂਜਾ ਨਾ ਪਾਇਆ।
ਓਰੀਜਨਲ ਮਿੰਡਾ ਦਾ।
ਹਾਂ,
ਇਹ ਸਹੀ ਰਹੂਗਾ।
ਮਿੰਡਾ ਦਾ ਹੀ ਪੁੱਛਿਆ।
ਓਰੀਜਨਲ ਹੀ ਪਾਇਆ।
ਹੁਣ ਤਾਂ ਚਲੋ ਵਧੀਆ, ਦੁਕਾਨ ਦੇ ਅੰਦਰ ਲਗਾ ਦਿੱਤੀ Activa, ਕੋਈ ਮਤਲਬ ਡਰ ਡੁਰ ਨਹੀਂ ਹੈਗਾ।
ਘਸ ਜਾਂਦੀ।
ਹਾਂ।
ਤੇ ਹੁਣ ਵਾਪਸ ਹੀ ਜਾਵਾਂਗੇ ਘਰਾਂ ਨੂੰ। ਦੇਖ ਲਓ ਨਿੱਤ ਨਵਾਂ ਹੈ ਕੱਲ, ਮਤਲਬ ਵਧੀਆ ਦਿਨ ਕੱਟੀਏ ਤਾਂ ਕੁਝ ਮਾੜੀ ਚੀਜ਼ ਹੋ ਹੀ ਜਾਂਦੀ ਮਿੱਤਰੋ। ਹੁਣ ਕੋਈ ਟੈਨਸ਼ਨ ਨਹੀਂ ਹੈਗੀ ਕਿ Activa ਅੰਦਰ ਲਗਾ ਦਿੱਤੀ ਆ। ਆ ਵੀਰੇ ਕੋਲ ਸੀਗੀ।
ਹਾਂ, ਉਦੋਂ ਵੀਰਾ ਅੰਦਰ ਬੈਠਾ ਸੀ। ਚਲੋ ਹੁਣ ਘਰੇ ਜਾਂਦੇ ਆ ਤੇ ਦੇਖਦੇ ਆ, ਖਾਧਾ ਪੀਤਾ ਵੀ ਕੁਛ ਨਹੀਂ ਅਜੇ। ਸੋ ਹਾਂਜੀ ਵੀ, ਤੋਂ ਅੱਜ ਦਾ ਦਿਨ ਇੱਥੇ ਮੁੱਕ ਚੁੱਕਾ। ਹੋਪਫੁਲੀ ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਇੱਕ ਨਵਾਂ ਦਿਨ ਬਣਾਵਾਂਗੇ। ਸੋ ਹੋਪਫੁਲੀ ਲਾਈਕ ਕਰਿਓ, ਸ਼ੇਅਰ ਕਰੋ, ਕਮੈਂਟ ਕਰਿਓ। ਸੋਹਣਾ ਡੱਬਾ ਜੋ ਦਿਲ ਚ ਹੋਇਆ ਮੇਰੇ ਲਈ ਘੱਲ ਦਿਓ।
ਕੀ ਗੋਰੇ ਰੰਗ ਦਾ, ਤੇਰੇ ਤੋਂ ਸਲਾਹ ਚੰਨ ਮੰਗਦਾ।